ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਹੋਰ ਟਿਪਸ। ਇਹ ਟਿਪਸ ਆਪਣੀਆਂ ਭੈਣਾਂ ਲਈ ਆ, ਹਾਊਸ ਵਾਈਫ ਲਈ, ਜਿਹੜੀਆਂ ਘਰ ਦੇ ਕੰਮ ਕਰਦੀਆਂ ਨੇ ਉਹਨਾਂ ਲਈ ਆ। ਜਿਵੇਂ ਕਿ ਆਪਾਂ ਘਰ ਦੇ ਸਾਰੇ ਸਾਫ਼ ਸਫਾਈ ਕਰਦੇ ਹਾਂ ਅਤੇ ਝਾੜੂ ਪੋਚਾ ਲਾ ਕੇ ਆਪਾਂ ਕਮਰੇ ਵਗੈਰਾ ਤਾਂ ਚਮਕਾ ਦਿੰਦੇ ਹਾਂ, ਹੈ ਨਾ। ਅਤੇ ਜਿਹੜੇ ਆਪਣੇ ਇੱਦਾਂ ਦੇ ਜਾਲੀ ਵਾਲੇ ਦਰਵਾਜ਼ੇ ਹੁੰਦੇ ਆ ਜਾਂ ਲੱਕੜ ਦੇ ਦਰਵਾਜ਼ੇ ਹੁੰਦੇ ਆ, ਉਹਨਾਂ 'ਤੇ ਕਾਫੀ ਜ਼ਿਆਦਾ ਮਤਲਬ ਧੂੜ ਮਿੱਟੀ ਪਈ ਹੁੰਦੀ ਆ। ਜਿਵੇਂ ਕਿ ਇਹਦੇ 'ਤੇ ਦੇਖ ਲਓ ਤੁਸੀਂ, ਇਹ ਸਾਡੇ ਇਹ ਇੱਧਰ ਥੱਲੇ ਆ ਇਹ ਬੈਠਕ, ਉਹਦਾ ਦਰਵਾਜ਼ਾ। ਅਤੇ ਇੱਦਾਂ ਹਨੇਰੀਆਂ ਦੇ ਕਾਰਨ ਨਾ ਇਹਦੀਆਂ ਜਾਲੀਆਂ ਬਹੁਤ ਜ਼ਿਆਦਾ ਮਤਲਬ ਮਿੱਟੀ ਧੂੜ ਘੱਟੇ ਨਾਲ ਭਰੀਆਂ ਹੋਈਆਂ ਨੇ ਅਤੇ ਇਹ ਆਪਾਂ ਸਾਫ਼ ਕਰਾਂਗੇ। ਅਤੇ ਤੁਹਾਨੂੰ ਅੱਜ ਦੱਸਦੇ ਹਾਂ ਕਿ ਆਪਾਂ ਇਹਨਾਂ ਦਰਵਾਜ਼ਿਆਂ ਨੂੰ, ਲੱਕੜ ਦਿਆਂ ਨੂੰ ਬਿਨਾਂ ਕਿੰਨਾ ਹੈ ਨਾ ਆਸਾਨੀ ਦੇ ਨਾਲ ਸਾਫ਼ ਕਰ ਸਕਦੇ ਹਾਂ ਅਤੇ ਬਿਨਾਂ ਪਾਲਿਸ਼ ਕਰੇ ਆਪਾਂ ਇਹਨਾਂ ਦਰਵਾਜ਼ਿਆਂ ਨੂੰ ਚਮਕਾ ਸਕਦੇ ਹਾਂ। ਅਤੇ ਕਿਉਂਕਿ ਜੀ ਸਾਫ਼ ਸਫਾਈ ਕਰਨ ਦਾ ਕੰਮ ਆਪਣਾ ਭੈਣਾਂ ਦਾ ਹੀ ਹੁੰਦਾ ਹੈ ਨਾ, ਹਾਊਸ ਵਾਈਫ ਦਾ ਹੀ। ਜੇ ਹੈ ਨਾ ਘਰ ਦੇ ਕਮਰਿਆਂ ਦੇ ਨਾਲ ਨਾਲ ਦਰਵਾਜ਼ੇ ਵੀ ਚਮਕੇ ਹੋਣ ਤਾਂ ਬਹੁਤ ਵਧੀਆ ਲੱਗਦੇ ਨੇ, ਹੈ ਨਾ, ਘਰ ਵੀ ਸੋਹਣਾ ਲੱਗਦਾ ਹੈ। ਅਤੇ ਆਪਾਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਂਦੇ ਹੈਗੇ, ਤੁਹਾਨੂੰ ਦੱਸਦੇ ਹਾਂ ਬਹੁਤ ਹੀ ਬਹੁਤ ਹੀ ਵਧੀਆ ਟ੍ਰਿਕ ਜਿਹਦੇ ਨਾਲ ਤੁਸੀਂ ਆਪਣੇ ਘਰ ਦੇ ਲੱਕੜ ਦੇ ਦਰਵਾਜ਼ੇ ਚਮਕਾ ਸਕਦੇ ਹੋ। ਦੇਖੋ, ਇਹ ਗਰਦਾ ਪਿਆ ਹੋਇਆ ਹੈ ਅਤੇ ਸਭ ਤੋਂ ਪਹਿਲਾਂ ਆਪਾਂ ਇਹ ਗਰਦਾ ਸਾਰਾ ਹੀ ਸਾਫ਼ ਕਰ ਲਾਂਗੇ। ਮੈਂ ਥੋੜ੍ਹੀ ਜਿਹੀ ਗਿੱਲੀ ਮਤਲਬ ਗਿੱਲੀ ਜਿਹੀ ਲੀਰ ਲਈ ਆ, ਕੱਪੜਾ ਕੋਈ ਵੀ ਲੈ ਲਿਓ, ਅਤੇ ਉਹਦੇ ਨਾਲ ਨਾ ਇਹ ਸਾਰਾ ਗਰਦਾ ਸਾਫ਼ ਕਰ ਦਿਓ ਸਾਰੇ ਦਰਵਾਜ਼ੇ ਤੋਂ ਇਸ ਤਰ੍ਹਾਂ। ਮੈਂ ਆਪਣੇ ਘਰ ਦੇ ਦਰਵਾਜ਼ੇ ਇਸ ਤਰ੍ਹਾਂ ਹੀ ਸਾਫ਼ ਕਰਦੀ ਹਾਂ ਲੱਕੜੀ ਦੇ, ਕਿਉਂਕਿ ਜੀ ਨਾ ਤਾਂ ਇਹਨਾਂ ਨੂੰ ਧੋ ਸਕਦੇ ਹਾਂ, ਜੇ ਧੋਂਦੇ ਹਾਂ ਫਿਰ ਪਾਣੀ ਨਾਲ ਹੈ ਨਾ ਲੱਕੜ ਖਰਾਬ ਹੋਣ ਦਾ ਡਰ ਰਹਿੰਦਾ ਹੈ। ਅਤੇ ਬਸ ਇੱਦਾਂ ਕਾਫੀ ਟਾਈਮ ਹੋ ਗਿਆ ਦਰਵਾਜ਼ਾ ਲੱਗੇ ਨੂੰ, ਇਹ ਬਹੁਤ ਪੁਰਾਣਾ ਹੈ, ਐ ਨਹੀਂ ਗਾ ਵੀ ਹੁਣੇ ਲਵਾਇਆ। ਅਤੇ ਧੂੜ ਮਿੱਟੀ ਬਹੁਤ ਜ਼ਿਆਦਾ ਪੈ ਜਾਂਦੀ ਹੈ ਇੱਥੇ ਆਪਣੇ। ਅਤੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਚਮਕਾਉਂਦੇ ਹਾਂ ਬਿਨਾਂ ਪਾਲਸ ਦੇ। ਵੀਡੀਓ ਦੇ ਨਾਲ ਬਣੇ ਰਹੋ। ਕਿ ਨਾ ਮੈਂ ਇਹਦਾ ਸਾਰਾ ਗਰਦਾ ਸਾਫ਼ ਕਰਦਾ, ਇਸ ਤਰ੍ਹਾਂ ਲੀਰ ਨਾਲ ਸਾਫ਼ ਕਰ ਲਿਓ ਸਾਰੀਆਂ ਜਾਲੀਆਂ ਦੇ ਵਿੱਚੋਂ। ਇਹ ਡਬਲ ਜਾਲੀ ਦਾ ਦਰਵਾਜ਼ਾ, ਤੁਸੀਂ ਇਸੇ ਤਰੀਕੇ ਨਾਲ ਆਪਣੇ ਜਿਹੜੇ ਲੱਕੜ ਦੇ ਦਰਵਾਜ਼ੇ ਹੁੰਦੇ ਆ ਉਹਨਾਂ ਨੂੰ ਵੀ ਚਮਕਾ ਸਕਦੇ ਹੋ। ਲਓ ਜੀ, ਇੱਥੇ ਆਪਾਂ ਨੇ ਕੌਲੀ ਦੇ ਵਿੱਚ ਪਾ ਲਿਆ ਤਾਰਬੀਨ ਦਾ ਤੇਲ। ਇਸ ਤੇਲ ਨਾਲ ਜਾਲੀਆਂ ਨੂੰ ਜਰ ਨਹੀਂ ਲੱਗਦੀ ਹੈਗੀ, ਨਾਲੇ ਬਹੁਤ ਹੀ ਆਸਾਨੀ ਨਾਲ ਚਮਕ ਜਾਂਦੀਆਂ ਨੇ।
ਇਹ ਤੇਲ ਪਾ ਲਾਂਗੇ। ਇਹਨਾਂ ਦੋਹਾਂ ਨੂੰ ਰਲਾ ਕੇ ਨਾ ਇੱਕ ਚਾਹੀਦਾ ਇੱਦਾਂ ਦਾ ਆਪਾਂ ਕੋਲ ਕੱਪੜਾ, ਜਿਹਦੀ ਸਹਾਇਤਾ ਨਾਲ ਆਪਾਂ ਲਾਵਾਂਗੇ ਦਰਵਾਜ਼ੇ ਨੂੰ। ਇਹਦੇ ਵਿੱਚ ਇੱਦਾਂ ਡੁਬੋ ਕੇ ਲੀਰ ਨੂੰ ਦਰਵਾਜ਼ਿਆਂ 'ਤੇ ਫੇਰਾਂਗੇ।
ਲਓ ਜੀ, ਹੁਣ ਆਪਾਂ ਸਾਰੇ ਗੇਟਾਂ ਨੂੰ ਇੱਦਾਂ ਤੇਲ ਲਾ ਦਾਂਗੇ, ਜਾਲੀਆਂ ਨੂੰ ਵੀ। ਲੀਰ ਦੀ ਸਹਾਇਤਾ ਦੇ ਨਾਲ ਸਾਰੀਆਂ ਜਾਲੀਆਂ 'ਤੇ ਇੱਦਾਂ ਤੇਲ ਲਾ ਦਾਂਗੇ ਆਪਾਂ। ਤੇ ਵਿੱਚ ਆਪਣੇ ਜਾਨਵਰਾਂ ਦੀ ਆਵਾਜ਼ ਆ ਰਹੀ ਹੈ, ਪਲੀਜ਼ ਇਗਨੋਰ ਕਰਿਓ। ਤੇ ਜੇਕਰ ਵੀਡੀਓ ਪਸੰਦ ਆਉਂਦੀਆਂ ਨੇ ਪਲੀਜ਼ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਕਿ ਕਿਹੋ ਜਿਹੀ ਲੱਗੀ ਤੁਹਾਨੂੰ ਸਾਡੀ ਵੀਡੀਓ। ਤੇ ਇਹੋ ਜਿਹੀਆਂ ਹੋਰ ਹਨਾ ਘਰੇਲੂ ਟਿਪਸ ਦੇਖਣ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਨਵੇਂ ਨਵੇਂ ਟਿਪਸ ਲੈ ਕੇ ਆਉਂਦੇ ਰਹਾਂਗੇ ਘਰ ਦੇ ਨਾਲ ਸੰਬੰਧਿਤ, ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਹਨਾ, ਜਿਹੜੇ ਆਪਣੀਆਂ ਭੈਣਾਂ ਨੂੰ ਮਦਦ ਕਰ ਸਕਣ ਘਰ ਦੇ ਘਰੇਲੂ ਕੰਮਾਂ ਦੇ ਵਿੱਚ। ਇਹੋ ਜਿਹੀਆਂ ਟਿਪਸਾਂ ਲੈ ਕੇ ਆਉਂਦੇ ਰਹਾਂਗੇ। ਪਲੀਜ਼ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਪੋਰਟ ਕਰਿਓ। ਸਾਰੀਆਂ ਜਾਲੀਆਂ ਇੱਦਾਂ ਹੀ ਸਾਫ਼ ਕਰ ਦਾਂਗੇ ਆਪਾਂ, ਵਿੱਚ ਲੱਕੜੀ ਨੂੰ ਲਾ। ਦੇਖੋ, ਦਰਵਾਜ਼ੇ ਤੋਂ ਸਾਰੀ ਮੈਲ ਲਹਿ ਰਹੀ ਆ, ਜਿੰਨਾ ਵੀ ਹੋਊਗਾ। ਇਹ ਨਹੀਂਗਾ ਵੀ ਇਹਦੇ ਤੇ ਗਰਦਾ ਜੰਮ ਕੇ ਛੇਤੀ ਇਹ ਖਰਾਬ ਹੋ ਜਾਊਗਾ, ਇਹਨੇ ਸੁੱਕ ਜਾਣਾ ਹੈ ਤੇ ਗਰਦਾ ਬਿਲਕੁਲ ਨਹੀਂ ਜੰਮਦਾ ਹੈਗਾ ਇਹਨਾਂ ਤੇ। ਕਾਫੀ ਟਾਈਮ ਕੱਢ ਦਿੰਦਾ ਦਰਵਾਜ਼ਾ, ਖਰਾਬ ਨਹੀਂ ਹੁੰਦਾ ਛੇਤੀ ਛੇਤੀ। ਲਓ ਜੀ, ਦੇਖੋ ਆਪਣਾ ਸਾਰਾ ਦਰਵਾਜ਼ਾ ਸਾਫ਼ ਹੋ ਗਿਆ, ਸਾਰੀਆਂ ਜਾਲੀਆਂ ਚਮਕ ਗਈਆਂ ਤੇ ਸਾਫ਼ ਹੋ ਗਈਆਂ। ਤੇ ਪਹਿਲਾਂ ਦਰਵਾਜ਼ਾ ਦੇਖੋ ਤੇ ਹੁਣ ਦੇਖੋ ਕਿੰਨਾ ਸਾਫ਼ ਆ। ਇਸ ਤਰ੍ਹਾਂ ਆਪਾਂ ਬਿਨਾਂ ਪਾਲਿਸ਼ ਕਰੇ ਆਪਣੇ ਦਰਵਾਜ਼ਿਆਂ ਨੂੰ ਚਮਕਾ ਸਕਦੇ ਹਾਂ ਇਸ ਟ੍ਰਿਕ ਦੀ ਸਹਾਇਤਾ ਨਾਲ। ਲਓ ਜੀ, ਅੱਜ ਦੀ ਟ੍ਰਿਕ ਪਸੰਦ ਆਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਟ੍ਰਿਕ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।